ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel dairy information ਪਸ਼ੂਆਂ ਦੀ ਜਾਣਕਾਰੀ ਉੱਤੇ। ਜਿਹੜੇ ਵੀ ਦੋਸਤ ਮਿੱਤਰ ਆਪਣੇ ਇਸ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਲੱਗਿਆ ਬੈਲ ਵਾਲਾ ਬਟਨ ਵੀ ਜ਼ਰੂਰ ਦਬਾ ਲੈਣ। ਆਪਣਾ ਅੱਜ ਵਾਲਾ ਜੋ ਟੌਪਿਕ ਹੈ ਜੀ ਵੀਡੀਓ ਦਾ, ਉਹ ਹੈ ਮੱਕੀ ਦਾ ਅਚਾਰ। ਮੱਕੀ ਦੇ ਅਚਾਰ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਕੀ ਇਸ ਦੇ ਗੁਣ ਹਨ, ਕੀ ਇਸ ਦੇ ਔਗਣ ਹਨ ਜੀ ਪਸ਼ੂਆਂ ਲਈ, ਕਿਵੇਂ ਇਹਦੀ ਸਾਂਭ ਸੰਭਾਲ ਕਰਨੀ ਹੈ, ਕਿਵੇਂ ਇਹਨੂੰ ਆਪਾਂ ਪੱਟ ਕੇ ਪਸ਼ੂਆਂ ਤੱਕ ਪਹੁੰਚਾਉਣਾ ਹੈ ਜੀ, ਕਿਵੇਂ ਆਪਾਂ ਇਹਦਾ ਰੱਖ ਰਖਾਵ ਕਰਨਾ, ਇਸ ਬਾਰੇ ਸਾਰੀ ਗੱਲਬਾਤ ਆਪਣੇ ਨਿੱਜੀ ਤਜਰਬੇ ਅਨੁਸਾਰ ਤੁਹਾਨੂੰ ਦੱਸਦਾ ਜੀ ਕਿ ਅੱਜ ਤੋਂ ਜਦੋਂ ਅਸੀਂ ਚਾਰ ਸਾਲ ਪਹਿਲਾਂ ਮੱਕੀ ਦਾ ਅਚਾਰ ਪਾਉਣਾ ਸ਼ੁਰੂ ਕਰਿਆ ਤਾਂ ਉਦੋਂ ਧਰਤੀ ਦੇ ਲੇਵਲ 'ਤੇ ਅਚਾਰ ਪਾ ਕੇ ਸਾਈਡਾਂ 'ਤੇ ਮਿੱਟੀ ਦੀਆਂ ਵੱਟਾਂ ਬਣਾ ਕੇ ਉਸ ਨੂੰ ਉੱਪਰੋਂ ਕਵਰ ਕਰ ਦਿੰਦੇ ਸੀ। ਉਸ ਨਾਲ ਜਿੰਨਾ ਟਾਈਮ ਅਚਾਰ ਵੱਟਾਂ ਦੇ ਵਿੱਚ ਵਿੱਚ ਰਹਿੰਦਾ ਸੀ ਤਾਂ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੈਸ ਹੁੰਦਾ ਸੀ। ਜਦੋਂ ਉਹ ਵੱਟਾਂ ਤੋਂ ਉੱਪਰ ਦੀ ਚਲਾ ਜਾਂਦਾ ਸੀ ਅਤੇ ਜਦੋਂ ਉਸ ਦੇ ਉੱਤੋਂ ਦੀ ਟਰੈਕਟਰ ਨਾਲ ਪ੍ਰੈਸ ਕਰਦੇ ਸੀ ਤਾਂ ਸਾਈਡਾਂ ਤੋਂ ਹਵਾ ਪੈਂਦੀ ਸੀਗੀ, ਜਿਹਦੇ ਨਾਲ ਉਹ ਵਧੀਆ ਤਰੀਕੇ ਨਾਲ ਪ੍ਰੈਸ ਨਹੀਂ ਹੋ ਸਕਦਾ ਸੀ। ਉਸ ਤੋਂ ਬਾਅਦ ਦੋਸਤੋ, ਤੁਸੀਂ ਸਕਰੀਨ 'ਤੇ ਦੇਖ ਹੀ ਸਕਦੇ ਹੋ ਕਿ ਅਸੀਂ ਇਸ ਤਰ੍ਹਾਂ ਟੋਏ ਵਿੱਚ ਅਚਾਰ ਪਾਉਣਾ ਸ਼ੁਰੂ ਕੀਤਾ। ਇਹ ਮੈਥਡ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਜੀ, ਕਿਉਂਕਿ ਸਾਈਡਾਂ 'ਤੇ ਠੋਸ ਮਿੱਟੀ ਹੁੰਦੀ ਹੈ ਅਤੇ ਟਰੈਕਟਰ ਬਹੁਤ ਹੀ ਆਸਾਨੀ ਨਾਲ ਵਧੀਆ ਤਰੀਕੇ ਨਾਲ ਇਹਨੂੰ ਪ੍ਰੈਸ ਕਰਦਾ, ਹਵਾ ਦੀ ਮਾਤਰਾ ਬਿਲਕੁਲ ਹੀ ਨਹੀਂ ਬਚਦੀ ਜੀ। ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸੇ ਵੀ ਖੂੰਜੇ ਵਿੱਚ, ਕਿਤੇ ਉੱਪਰ ਜੀ, ਕਿਤੇ ਨੀਚੇ, ਕਿਸੇ ਸਾਈਡ 'ਤੇ ਕਿਸੇ ਵੀ ਤਰ੍ਹਾਂ ਦੀ ਕੋਈ ਫੰਗਸ ਨਹੀਂ ਹੈ ਜੀ। ਫੰਗਸ ਤੋਂ ਬਚਾਉਣਾ ਪਸ਼ੂਆਂ ਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਜੀ, ਸਪੈਸ਼ਲੀ ਮਸਟੈਟਸ, ਅਤੇ ਮਸਟੈਟਸ ਬਹੁਤ ਵੱਡਾ ਕਾਰਨ ਬਣਦੀ ਹੈ ਜੀ ਕਿਸੇ ਦੇ ਡੇਅਰੀ ਫਾਰਮ ਨੂੰ ਫੇਲ ਹੋਣ ਦਾ। ਇਸ ਤਰੀਕੇ ਨਾਲ ਆਪਾਂ ਅਚਾਰ 'ਚ ਪੈਦਾ ਹੋਣ ਵਾਲੀ ਫੰਗਸ ਨੂੰ ਰੋਕ ਸਕਦੇ ਹਾਂ। ਦੂਜੀ ਗੱਲ ਕਰਦੇ ਹਾਂ ਜੀ ਆਪਾਂ ਅਚਾਰ ਦੀ ਪਟਾਈ ਬਾਰੇ। ਅਚਾਰ ਦੀ ਪਟਾਈ ਤੁਸੀਂ ਸਕਰੀਨ ਉੱਤੇ ਦੇਖ ਹੀ ਸਕਦੇ ਹੋ ਕਿ ਆਪਾਂ ਇਸ ਤਰੀਕੇ ਨਾਲ ਕਰਨੀ ਹੈ ਜੀ। ਹਰ ਰੋਜ਼ ਕਰਨੀ ਹੈ, ਪਤਲੀ ਪਤਲੀ ਇੱਕ ਸਾਈਡ ਤੋਂ ਲੈ ਕੇ ਅਤੇ ਦੂਜੀ ਸਾਈਡ ਤੱਕ ਧੁਰ ਇਸ ਤਰੀਕੇ ਨਾਲ ਆਪਾਂ ਇਸ ਦੀ ਪਟਾਈ ਕਰਨੀ ਆ, ਕਿਉਂਕਿ ਜੋ ਅਚਾਰ ਅੱਗੇ ਵਾਲੀ ਸਾਈਡ ਹੈ ਜੀ, ਇਸ ਨੂੰ ਆਪਾਂ ਲਾਹੁਣਾ ਰੋਜ਼, ਇਸ ਵਿੱਚ ਹਵਾ ਐਂਟਰ ਹੋ ਚੁੱਕੀ ਹੈ ਅਤੇ ਪਿੱਛੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਨਵਾਂ ਅਚਾਰ ਨਿਕਲਿਆ ਆ, ਅਗਲੇ ਦਿਨ ਨੂੰ ਉਹ ਆਪਾਂ ਲਾਹ ਲੈਣਾ। ਇਸ ਨਾਲ ਵੀ ਫੰਗਸ ਦਾ ਬਹੁਤ ਹੀ ਵਧੀਆ ਕੰਟਰੋਲ ਹੁੰਦਾ। ਸਕਰੀਨ ਉੱਤੇ ਤੁਸੀਂ ਇਹ ਇਕਵਿਪਮੈਂਟ ਦੇਖ ਸਕਦੇ ਹੋ ਜਿਸ ਨਾਲ ਅਸੀਂ ਅਚਾਰ ਪੱਟ ਰਹੇ ਹਾਂ। ਇਸ ਤਰ੍ਹਾਂ ਦੋ ਸਰੀਏ ਲਾ ਕੇ ਇੱਕ ਪਾਈਪ ਨਾਲ ਵੈਲਡ ਕਰਾ ਕੇ ਸੌਖੇ ਤਰੀਕੇ ਨਾਲ ਤੁਸੀਂ ਇਹ ਇਕਵਿਪਮੈਂਟ ਬਣਾ ਸਕਦੇ ਹੋ ਜੀ। ਬਹੁਤ ਹੀ ਵਧੀਆ ਚੀਜ਼ ਹੈ, ਇਸ ਨਾਲ ਅਚਾਰ ਪੱਟਣਾ ਵੀ ਥੋੜ੍ਹਾ ਜਿਹਾ ਸੌਖਾ।
ਕਈ ਵੀਰ ਕੀ ਕਰਦੇ ਆ ਵੀ ਅਚਾਰ ਨੂੰ ਇੱਕ ਸਾਈਡ ਤੋਂ ਪੱਟ ਲੈਂਦੇ ਆ, ਇਸ ਤਰ੍ਹਾਂ ਪਤਲਾ ਪਤਲਾ ਸਾਰੇ ਤੋਂ ਨਹੀਂ ਲਾਹੁੰਦੇ। ਉਸ ਨਾਲ ਜੀ ਫੰਗਸ ਫੈਲਣ ਦਾ ਕਾਰਨ ਵੱਧਦਾ ਗਾ, ਫੰਗਸ ਉਸ ਨਾਲ ਜ਼ਿਆਦਾ ਵੱਧਦੀ ਆ, ਉਹ ਮੇਨ ਕਾਰਨ ਬਣਦਾ ਫੰਗਸ ਨੂੰ ਫੈਲਾਉਣ ਦਾ। ਸੋ ਪਹਿਲਾ ਪੁਆਇੰਟ ਸੀ ਆਪਣਾ ਅਚਾਰ ਦਾ ਵੀ ਟੋਏ ਵਿੱਚ ਪਾਓ, ਅਤੇ ਦੂਜਾ ਇਸ ਦੀ ਪਟਾਈ ਦਾ ਵੀ ਇਸ ਤਰ੍ਹਾਂ ਪਤਲੀ ਪਤਲੀ ਇਸ ਦੀ ਪਟਾਈ। ਦੇ ਅਚਾਰ ਨੂੰ ਪੱਟਣ ਤੋਂ ਬਾਅਦ ਸਿੱਧਾ ਤੁਸੀਂ ਪਸ਼ੂਆਂ ਨੂੰ ਨਾ ਪਾਓ ਜੀ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਤੁਸੀਂ ਅਚਾਰ ਦੀਆਂ ਵੱਟਾਂ ਬਣਾ ਕੇ, ਜੇ ਤੁਹਾਡੇ ਕੋਲ ਇਸ ਤੋਂ ਖੁੱਲ੍ਹੀ ਜਗ੍ਹਾ ਤਾਂ ਤੁਸੀਂ ਪਤਲਾ ਪਤਲਾ ਕਰਕੇ ਉਹਨੂੰ ਪੰਦਰਾਂ ਤੋਂ ਵੀਹ ਮਿੰਟ ਖਿਲਾਰੋ, ਕਿਉਂਕਿ ਬਹੁਤ ਹੀ ਜ਼ਹਿਰੀਲੀਆਂ ਗੈਸਾਂ ਮਿਥੇਨ ਅਤੇ ਕਾਰਬਨ ਡਾਈਆਕਸਾਈਡ ਅਚਾਰ ਵਿੱਚ ਪਾਈਆਂ ਜਾਂਦੀਆਂ। ਜਦੋਂ ਆਪਾਂ ਇਹਨੂੰ ਪੱਟਦੇ ਹਾਂ ਜੀ, ਉਦੋਂ ਇਹਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਪੰਦਰਾਂ ਤੋਂ ਵੀਹ ਮਿੰਟਾਂ 'ਚ ਇਹ ਮਾਤਰਾ ਬਹੁਤ ਘੱਟ ਜਾਂਦੀ ਆ, ਫਿਰ ਤੁਸੀਂ ਮੱਕੀ ਦੇ ਅਚਾਰ ਸੰਬੰਧੀ ਕਈ ਵੀਰਾਂ ਦੀਆਂ ਸ਼ਿਕਾਇਤਾਂ ਵੀ ਜਦੋਂ ਦਾ ਉਹ ਮੱਕੀ ਦਾ ਅਚਾਰ ਵਰਤ ਰਹੇ ਆ, ਉਸ ਤੋਂ ਬਾਅਦ ਉਹਨਾਂ ਦੇ ਪਸ਼ੂ ਰਿਪੀਟ ਕਰਨ ਲੱਗ ਗਏ, ਰਹਿੰਦੇ ਘੱਟ ਆ ਅਤੇ ਉਹਨਾਂ ਦੇ ਪਸ਼ੂ ਭਾਰ ਦਿਖਾਉਣ ਲੱਗ ਗਏ, ਉਹਨਾਂ ਦੇ ਪਸ਼ੂਆਂ ਨੂੰ ਮਸਟੈਟਸ ਹੋਣ ਲੱਗ ਗਈ। ਮਸਟੈਟਸ ਬਾਰੇ ਤਾਂ ਅਸੀਂ ਤੁਹਾਨੂੰ ਪਿੱਛੇ ਦੱਸਿਆ ਹੀ ਆ ਵੀਡੀਓ ਵਿੱਚ ਵੀ ਫੰਗਸ ਇਸ ਦਾ ਮੇਨ ਕਾਰਨ ਅਤੇ ਕਿਵੇਂ ਆਪਾਂ ਉਹਦਾ ਹੱਲ ਕਰਨਾ। ਅਤੇ ਨੰਬਰ ਦੋ 'ਤੇ ਗੱਲ ਆ ਗਈ ਜੀ ਰਿਪੀਟ ਬਰੀਡਿੰਗ ਦੀ, ਪਸ਼ੂ ਦੇ ਵਾਰ-ਵਾਰ ਫਿਰਨ ਦੀ, ਗੱਭਣ ਨਾ ਰਹਿਣ ਦੀ ਅਤੇ ਪਸ਼ੂ ਦੇ ਭਾਰ ਦਿਖਾਉਣ ਦੀ। ਇਸ ਵਿੱਚ ਕੋਈ ਦੋ ਰਾਏ ਨਹੀਂ ਵੀ ਅਚਾਰ ਗਰਮ ਤਸੀਰ ਵਾਲੀ ਚੀਜ਼ ਆ, ਇਹ ਗਰਮੈਸ਼ ਜ਼ਰੂਰ ਕਰਦੀ ਹੈ। ਅਤੇ ਇਸ ਤੋਂ ਬਚਣ ਲਈ ਤੁਸੀਂ ਸਕਰੀਨ ਉੱਤੇ ਦੇਖ ਹੀ ਸਕਦੇ ਹੋ ਕਿ ਜਿੰਨੀ ਮਾਤਰਾ ਵਿੱਚ ਅਚਾਰ ਓਨੀ ਮਾਤਰਾ ਵਿੱਚ ਤੂੜੀ। ਜੇ ਓਨੀ ਨਹੀਂ ਵਰਤ ਸਕਦੇ ਤਾਂ ਤੁਸੀਂ ਦੋ ਇੱਕ ਦੀ ਰੇਸ਼ੋ ਤਾਂ ਜ਼ਰੂਰ ਰੱਖੋ। ਜੇ ਤੁਸੀਂ ਦੋ ਟੋਕਰੀਆਂ ਅਚਾਰ ਦੀਆਂ ਪਾਉਂਦੇ ਤਾਂ ਉਸ ਵਿੱਚ ਇੱਕ ਟੋਕਰੀ ਤੂੜੀ ਦੀ ਜ਼ਰੂਰ ਵਰਤੋ। ਇਸ ਤੋਂ ਜ਼ਿਆਦਾ ਵਰਤ ਸਕਦੇ ਹੋ ਤਾਂ ਉਸ ਤੋਂ ਵੀ ਵਧੀਆ। ਅਸੀਂ ਆਪਣੇ ਫਾਰਮ ਵਿੱਚ ਇਸ ਤੋਂ ਜ਼ਿਆਦਾ ਹੀ ਮਾਤਰਾ ਵਰਤਦੇ ਹਾਂ ਜੀ ਅਤੇ ਸਾਨੂੰ ਇਸ ਤਰ੍ਹਾਂ ਦੀ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਈ। ਮੱਕੀ ਦਾ ਅਚਾਰ ਇੱਕ ਬਹੁਤ ਹੀ ਵਧੀਆ ਚੀਜ਼ ਹੈ, ਲੋੜ ਹੈ ਇਸ ਨੂੰ ਸਹੀ ਤਰੀਕੇ ਨਾਲ ਵਰਤਣ ਦੀ। ਮੱਕੀ ਦੇ ਅਚਾਰ ਵਿੱਚ ਬਹੁਤ ਹੀ ਤਰ੍ਹਾਂ ਦੇ ਤੱਤ ਜੋ ਪਾਏ ਜਾਂਦੇ ਹਨ, ਜਿਨ੍ਹਾਂ ਵਿੱਚੋਂ ਕਿ ਫਾਈਬਰ ਹੋ ਗਈ, ਸਟਾਰਚ ਹੋ ਗਈ, ਕਾਰਬੋਹਾਈਡਰੇਟਸ ਹੋ ਗਈ, ਜਿਸ ਨੂੰ ਕਿ ਆਪਾਂ ਸੌਖੇ ਸ਼ਬਦਾਂ ਵਿੱਚ ਐਨਰਜੀ ਕਹਿ ਸਕਦੇ ਹਾਂ, fats, different types of minerals ਅਤੇ ਵਿਟਾਮਿਨ ਜਿਹੜੇ ਉਹ ਇਹਦੇ ਵਿੱਚ ਪਾਏ ਜਾਂਦੇ ਆ ਜੀ। ਇਹਨੂੰ ਆਪਾਂ ਬਹੁਤ ਹੀ ਵਧੀਆ ਇੱਕ ਚੰਗਾ ਨਿਊਟ੍ਰੀਸ਼ਨਲ ਚਾਰਾ ਮੰਨ ਸਕਦੇ ਹਾਂ। ਜੇ ਆਪਾਂ ਗਰੀਨ ਫੋਡਰ ਦੀ ਗੱਲ ਕਰੀਏ, ਹਰੇ ਪੱਠੇ ਦੀ, ਤਾਂ ਉਸ ਦੇ ਮੁਕਾਬਲੇ ਤਾਂ ਇਸ ਵਿੱਚ ਬਹੁਤ ਹੀ ਜ਼ਿਆਦਾ ਮਾਤਰਾ ਵਿੱਚ ਜਿਹੜੇ ਤੱਤ ਹੈਗੇ ਉਹ ਪਾਏ ਜਾਂਦੇ ਆ ਜੀ। ਹਰੇ ਚਾਰੇ ਵਿੱਚ ਇੰਨੀ ਮਾਤਰਾ ਵਿੱਚ ਤੱਤ ਨਹੀਂ ਪਾਏ ਜਾਂਦੇ। ਉਸ ਦਾ ਮੇਨ ਕਾਰਨ ਇਹ ਹੈ ਵੀ ਜਦੋਂ ਆਪਾਂ ਸਾਈਲੇਜ ਪਾਉਂਦੇ ਹਾਂ, ਤਾਂ ਉਸ ਅਵਸਥਾ ਵਿੱਚ ਮੱਕੀ ਹੁੰਦੀ ਹੈ ਜੀ ਉਦੋਂ ਕਿ ਜਦੋਂ ਉਸ ਵਿੱਚ ਬਹੁਤ ਹੀ ਜ਼ਿਆਦਾ ਮਿਨਰਲ ਅਤੇ ਵਿਟਾਮਿਨ ਹੁੰਦੇ ਆ। ਜਿਹੜੀ ਦੋਤੇ ਦੀ ਸਟੇਜ ਆ, ਉਹਨੂੰ ਆਪਾਂ ਬਹੁਤ ਹੀ ਵਧੀਆ ਸਟੇਜ ਮੰਨਦੇ ਹਾਂ। ਜੇ ਆਪਾਂ ਹਰਾ ਪੱਠਾ ਪਾਵਾਂਗੇ, ਉਹਨੂੰ ਆਪਾਂ ਕਿਤੇ ਕੱਚੇ ਵੀ ਵੱਢਾਂਗੇ, ਕਿਤੇ ਪੱਕੇ ਵੀ, ਅਤੇ ਆਪਾਂ ਉਹਦੀ ਉਹ ਸਹੀ ਸਟੇਜ 'ਤੇ ਉਹਦੀ ਕਟਾਈ ਨਹੀਂ ਕਰ ਸਕਦੇ ਇੱਕੇ ਟਾਈਮ। ਸਾਈਲੇਜ ਜੇ ਆਪਾਂ ਪਾਉਣਾ ਤਾਂ ਇੱਕੇ ਟਾਈਮ 'ਤੇ, ਜਦੋਂ ਕਿ ਫਸਲ ਸਭ ਤੋਂ ਵੱਧ ਤਾਕਤ ਦੀ ਸਟੇਜ 'ਚ ਹੁੰਦੀ ਆ, ਉਦੋਂ ਆਪਾਂ ਉਹਦੀ ਕਟਾਈ ਕਰਕੇ ਉਹਦਾ ਸਾਈਲੇਜ ਵਰਤ ਸਕਦੇ ਹਾਂ। ਸੋ ਮੇਰੀ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਜੀ, ਇਹੀ ਸੁਝਾਅ ਗਾ ਵੀ ਵੱਧ ਤੋਂ ਵੱਧ ਪਸ਼ੂਆਂ ਨੂੰ ਸਾਈਲੇਜ ਪਾਓ, ਪਰ ਜਿਵੇਂ ਅਸੀਂ ਤੁਹਾਨੂੰ ਵੀਡੀਓ 'ਚ ਦੱਸਿਆ, ਇਸ ਤਰੀਕੇ ਨਾਲ ਉਸ ਦੀ ਪਟਾਈ ਕਰੋ, ਇਸ ਤਰੀਕੇ ਨਾਲ ਉਸ ਦੀ ਸਾਂਭ ਸੰਭਾਲ ਕਰੋ ਜੀ, ਅਤੇ ਇਸ ਤਰੀਕੇ ਨਾਲ ਉਸ ਨੂੰ ਵਰਤੋ ਤਾਂ ਕਿ ਤੁਹਾਨੂੰ ਕੋਈ ਵੀ ਨੁਕਸਾਨ ਨਾ ਚੱਲੇ। ਸਾਈਲੇਜ ਦੀ ਵਰਤੋਂ ਕਰਨ ਨਾਲ ਪਸ਼ੂਆਂ ਦੀ ਸਿਹਤ ਵਿੱਚ ਤਾਂ ਸੁਧਾਰ ਆਇਆ ਹੀ ਆਇਆ, ਉਸ ਦੇ ਨਾਲ ਉਹਨਾਂ ਦੀ ਪ੍ਰੋਡਕਸ਼ਨ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ। ਜਿਹੜੀ ਬਾਰਾਂ ਕਿੱਲੋ ਵਾਲੀ ਮੱਝ ਸੀ, ਉਹ ਸਾਈਲੇਜ ਨਾਲ ਤੇਰ੍ਹਾਂ ਸਾਢੇ ਤੇਰ੍ਹਾਂ ਕਿੱਲੋ ਤੱਕ ਦੁੱਧ ਦੇ ਦਿੰਦੀ ਹੈ। ਇਹਨਾਂ ਸਾਵਧਾਨੀਆਂ ਦਾ ਧਿਆਨ ਰੱਖ ਕੇ ਬੇਫਿਕਰ ਹੋ ਕੇ ਮੱਕੀ ਦਾ ਅਚਾਰ ਵਰਤੋ ਜੀ, ਬਹੁਤ ਵਧੀਆ ਚੀਜ਼ ਹੈ। ਇਸ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।